ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਹਾਹਾਕਾਰ ਮਚ ਗਿਆ। ਦੱਸਦੇ ਕਿ ਪਟਿਆਲਾ ਦਾ ਇਹ ਸਰਕਾਰੀ ਰਜਿੰਦਰਾ ਹਸਪਤਾਲ ਹੁਣ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ, ਕਿਉਂਕਿ ਹਸਪਤਾਲ ਦੇ ਅੰਦਰ ਬਿਜਲੀ ਗੁੱਲ ਹੋ ਗਈ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ। ਲਾਈਟ ਨਾ ਹੋਣ ਕਰਕੇ ਵੱਡਾ ਹੰਗਾਮਾ ਕੀਤਾ ਗਿਆ ਹੈ। ਲੋਕਾਂ ਦੇ ਵੱਲੋਂ ਇੱਥੋਂ ਤੱਕ ਕਿ ਰਜਿੰਦਰਾ ਹਸਪਤਾਲ ਦੇ ਜਨਰੇਟਰ ਵੀ ਬੰਦ ਹੋ ਗਏ ਨੇ। ਸਰਕਾਰ ਦੇ ਸਿਹਤ ਸਹੂਲਤਾਂ ਦੇਣ ਦੇ ਦਾਅਵੇ ਵੀ ਝੂਠੇ ਸਾਬਿਤ ਹੋਏ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੱਡਾ ਹੰਗਾਮਾ ਕੀਤਾ ਗਿਆ। ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਇਸ ਚੀਜ਼ ਦੀ ਜਾਂਚ ਕੀਤੀ ਜਾਵੇਗੀ ਅਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇਗੀ। ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ, S M Z news.
ਮੇਰਾ ਨਾਮ ਆਸ਼ੂ ਹੈ ਜੀ, ਸਮਾਣੇ ਤੋਂ ਆਇਆ ਜੀ। ਟੈਸਟ ਲੈ ਕੇ ਮਿੰਟ ਬਾਅਦ ਦੇ ਦਿੰਦੇ ਆ ਜੀ। ਉਹ ਮੇਰੇ ਡੈਡੀ ਆਇਆ ਜੀ, ਫਾਦਰ ਸਾਹਿਬ ਜੀ, ਉਹਨਾਂ ਨੇ ਬਾਹਰ ਟੈਸਟ ਤੇ ਲੈ ਜਾਓ। ਮੈਂ ਕਿਹਾ ਜੀ ਲਾਈਟ ਨਹੀਂ ਹੈਗੀ, ਕਹਿੰਦੇ ਲਾਈਟ ਨਹੀਂ ਹੈਗੀ, ਬਾਹਰ ਲੈ ਜਾਓ ਜੀ। ਹੁਣ ਉਹਨੂੰ ਬਾਹਰ ਕਿੱਥੇ ਲੈ ਜਾਵਾਂ? ਲਾਈਟ ਤਾਂ ਹੈ ਨਹੀਂ ਸਰ ਜੀ। ਜੇ ਲਾਈਟ ਹੋਈ ਤਾਂ ਹੀ ਲੈ ਜਾਵਾਂਗੇ ਸਰ ਜੀ। ਜੇ ਜਨਰੇਟਰ ਹੀ ਨਹੀਂ ਹੈਗੇ, ਇੰਨਾ ਵੱਡਾ ਹਸਪਤਾਲ ਹੈ, ਕਾਹਦੇ ਵਾਸਤੇ ਹੋਇਆ ਜੀ? ਜਨਰੇਟਰ ਹੈ ਹੀ ਨਹੀਂ। ਇੱਕ ਪਾਸੇ ਲਾਈਟ ਚੱਲ ਰਹੀ, ਹੋਰ ਪਾਸੇ ਕੋਈ ਲਾਈਟ ਹੀ ਨਹੀਂ ਹੈ ਜੀ। ਹੈ ਜੀ ਲਾਈਟ ਘੰਟੇ ਦੋ ਘੰਟੇ ਹੋ ਗਏ ਜੀ ਲਾਈਟ ਗਈ ਨੂੰ ਜੀ।
ਰੋਜ਼ ਦੋ ਘੰਟੇ ਜਾ ਰਹੀ ਹੈ ਸਰ, ਦੋ ਘੰਟੇ ਰੋਜ਼ ਜਾ ਰਹੀ ਹੈ, ਰੋਜ਼ ਦੋ ਘੰਟੇ ਲਾਈਟ ਜਾ ਰਹੀ ਹੈ ਮਹਾਰਾਜ।
ਦੋ ਘੰਟੇ ਹੋ ਗਏ ਲਾਈਟ ਗਈ ਨੂੰ, ਦੋ ਘੰਟੇ ਜੀ। ਮਿੰਟ ਬਾਅਦ।
ਪਤਾ ਨਹੀਂ ਹਰ ਵਾਰਡ 'ਚ ਦੋ ਮਰੀਜ਼ ਮਰ ਰਹੇ ਆ ਲਾਈਟ ਤੋਂ ਬਿਨਾ। ਨਾ ਕੋਈ ਸਰਕਾਰ, ਨਾ ਕੋਈ ਅਫਸਰ, ਕੁਛ ਨਹੀਂ ਹੈ। ਮੇਰਾ ਨਾਮ ਰਾਮਫਲ ਹੈ ਜੀ। ਹੈ ਮੈਨੂੰ ਚੌਦਾਂ ਨੰਬਰ ਤੇ ਬਾਰਾਂ ਨੰਬਰ, ਗਿਆਰਾਂ ਨੰਬਰ, ਇੱਕ ਵਾਰਡ 'ਚ ਲਾਈਟ ਹੈਗੀ ਆ, ਤਿੰਨ ਵਾਰਡਾਂ 'ਚ ਲਾਈਟ ਨਹੀਂ ਹੈਗੀ। ਆਹ ਕੀ ਸਿਸਟਮ ਹੈ? ਮੇਰੇ ਸਾਹਮਣੇ ਸਾਹਮਣੇ ਦੇਖਦੇ ਚੌਦਾਂ ਨੰਬਰ ਵਾਰਡ 'ਚ ਦੋ ਮਰੀਜ਼ ਮਰ ਗਏ ਲਾਈਟ ਦੀ ਵਜ੍ਹਾ ਨਾਲ। ਲਾਈਟ ਅੱਠ ਵਜੇ ਦੀ ਗਈ ਹੋਈ ਹੈ, ਤੁਸੀਂ ਆਪ ਦੇਖ ਲਓ। ਮੇਰੇ ਡੈਡੀ ਨੂੰ ਪ੍ਰੋਬਲਮ ਹੈ ਇਨਫੈਕਸ਼ਨ ਦੀ, ਜਾ ਕੇ ਦੇਖ ਲਓ ਕੀ ਪ੍ਰੋਬਲਮ ਹੋ ਰਹੀ ਹੈ ਉਹਨਾਂ ਦਾ। ਆਪ ਮੈਂ ਤੁਹਾਨੂੰ ਦਿਖਾ ਕੇ ਲਿਆਣਾ ਕਿੱਦਾਂ ਸਾਹ ਲੈ ਰਹੇ ਨੇ ਉਹ
ਮਰੀਜ਼ ਮਰਨ ਲੱਗ ਰਹੇ ਨੇ ਅੱਧੇ ਉੱਥੇ।
ਮਰੀ। ਆਹ ਦੇਖੋ ਮਹਾਰਾਜ ਜੀ, ਪਾਤੜਾਂ ਤੋਂ ਆਇਆ, ਇਨਫੈਕਸ਼ਨ ਦੀ ਪ੍ਰੋਬਲਮ ਹੈ, ਇਹਨਾਂ ਦੀ ਮਾਤਾ ਹੈ, ਮੇਰਾ ਡੈਡੀ ਹੈ।
ਮਾਤਾ ਵੀ ਸਾਡੀ ਡਾਊਨ ਹੋ ਰਹੀ ਹੈ, ਸਾਹ ਲੈ ਔਖੇ ਹੋ ਰਹੇ ਨੇ ਉੱਥੇ ਬਾੜਾ ਚੌਦਾਂ ਨੰਬਰ ਵਾਰਡ ਜਾ ਕੇ
ਉੱਥੇ ਜਾ ਕੇ ਦੇਖ ਲਓ ਸਾਹ ਕਿਵੇਂ ਲੈ ਰਹੇ ਨੇ। ਚਾਰ ਬੰਦੇ ਪੱਖਾ ਝੱਲ ਰਹੇ ਨੇ ਰੋਜ਼ ਦੋ ਘੰਟੇ ਲਾਈਟ। ਕੀ
ਕੋਈ ਨਹੀਂ ਆਇਆ ਜੀ, ਕੋਈ ਨਹੀਂ
ਕੋਈ ਨਹੀਂ ਆਇਆ, ਨਾ ਕੋਈ ਡਾਕਟਰ ਨਾ
ਕੁਛ ਨਹੀਂ ਆਇਆ ਜੀ,
ਆਇਆ ਪ੍ਰਸ਼ਾਸਨ ਵੱਲੋਂ।
ਕੁਛ, ਪਰਵਾਹ ਹੀ ਨਹੀਂ ਕਰ ਰਹੇ।
ਕੋਈ ਪ੍ਰਸ਼ਾਸਨ ਕੁਛ ਨਹੀਂ ਹੈਗਾ।
ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਜੀ, ਪਟਿਆਲੇ ਦਾ ਸਿਹਤ ਮੰਤਰੀ ਹੋਵੇ।
ਰੋਜ਼ ਦੋ ਘੰਟੇ, ਕੱਲ ਦਿਨ ਚ ਕੱਲ ਦਿਨ ਚ ਲਾਈਟ ਕੱਟੀ, ਰਾਤ ਦੋ ਘੰਟੇ ਲਾਈਟ ਕੱਟੀ, ਹੁਣ ਫੇਰ ਅੱਠ ਵਜੇ ਤੋਂ ਲਾਈਟ ਕੱਟ ਰਹੀ ਹੈ।
ਹਰ ਰੋਜ਼ ਕੱਟ ਰਹੀ ਹੈ ਬਾਈ, ਹਰ ਰੋਜ਼ ਕੱਟ ਰਹੀ ਹੈ।
ਯਾਰ ਬਾਕੀ ਲਾਈਟ ਕੱਟੋ, ਹਸਪੀਟਲ 'ਚ ਤਾਂ ਲਾਈਟ ਦੋ ਬੱਚਿਆਂ ਖਾਤਰ। ਮੈਂ ਇਹ ਨਹੀਂ ਕਹਿ ਰਿਹਾ ਹੈਗਾ ਵੀ ਕੱਲੀ ਮੇਰੇ ਲਈ ਦੋ, ਸਾਰੇ ਬੰਦੇ ਨੇ, ਸਾਰੇ ਮਰੀਜ਼ ਨੇ ਜਿਨ੍ਹਾਂ ਦੀਆਂ ਸਰਜਰੀਆਂ ਆਪਰੇਸ਼ਨ ਨੇ, ਉਹਨਾਂ ਦਾ ਕੀ ਹਾਲ ਹੋਣਾ।
ਮੇਰਾ ਨਾਮ ਵੀਰੇ ਕਰਮਜੀਤ ਆ, ਸਮਾਣੇ ਤੋਂ ਅਸੀਂ, ਠੀਕ ਹੈ ਨਾ। ਕਰਮ ਸਾਡੀ ਦੀ ਮਾਤਾ ਬਿਮਾਰ ਹੈ ਬਹੁਤ ਜ਼ਿਆਦਾ, ਲੀਵਰ ਦੀ ਮਰੀਜ਼ ਹੈ ਜੀ, ਠੀਕ ਹੈ ਜੀ। ਬਹੁਤ ਜ਼ਿਆਦਾ ਉਹ ਐ ਨਹੀਂ ਪਤਾ ਵੀ ਕੀ ਹੋ ਸਕਦਾ, ਲੀਵਰ ਫਟਿਆ ਹੋਇਆ। ਅਸੀਂ ਇਹੀ ਗੱਲ ਕਰਦੇ ਹਾਂ ਸਰਕਾਰ ਨੂੰ, ਵੋਟਾਂ ਵੇਲੇ ਤੁਹਾਡੇ ਨਾਲ ਤੇ ਸਾਰੀ ਸਪੋਰਟ ਕਰੀ ਹੈ। ਹੁਣ ਸਾਡੀ ਬਾਈ ਬਲਬੀਰ ਜੀ ਨੂੰ ਇਹੀ ਬੇਨਤੀ ਹੈ, ਸਿਹਤ ਮੰਤਰੀ ਹੈ, ਆ ਕੇ ਦੇਖੇ ਜਦੋਂ ਉਸੇ ਦੇ ਜ਼ਿਲ੍ਹੇ 'ਚ ਇਹ ਹੀਲਾ ਹੋ ਰਿਹਾ, ਬਾਹਰ ਤੱਕ ਨਹੀਂ ਕੀ ਕੁਛ ਹੀਲਾ ਹੋ ਰਿਹਾ ਯਾਰ। ਸਾਨੂੰ ਕਿਹੜੀਆਂ ਕਿਹੜੀਆਂ ਉਮੀਦਾਂ ਦੀ ਹੈ ਨਾ, ਜੇ ਕੋਈ ਘਾਟ ਹੈ ਇਹ ਪੂਰੀ ਕਰਨ। ਡਾਕਟਰ ਬਲਬੀਰ ਸਿੰਘ ਜੀ ਆਪਣੇ ਜ਼ਿਲ੍ਹਾ ਪਟਿਆਲਾ ਦੀ ਨੇ ਨਾ, ਸਿਹਤ ਮੰਤਰੀ ਨੇ, ਜਦ ਇਸੇ ਜ਼ਿਲ੍ਹੇ 'ਚ ਇਹ ਹੀਲਾ ਹੋ ਰਿਹਾ, ਬਾਹਰ ਕੀ ਹੀਲਾ ਹੋ ਰਿਹਾ ਹੋਊਗਾ?
Punjab ਭਰ ਤੋਂ, ਹਰਿਆਣੇ ਤੋਂ, ਬਾਹਰੋਂ ਮਰੀਜ਼ ਆਉਂਦੇ ਆ।
ਇਸ ਤਾਂ ਹਾਂ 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 ਜੀ ਹਾਂ, ਔਰ ਐਮਪੀ ਤੱਕ ਦੇ, ਯੂਪੀ ਤੱਕ ਦੇ ਮਰੀਜ਼ ਨੇ ਜੀ। ਜਦ ਇੱਥੇ ਤੱਕ ਇਹ ਹੀਲਾ ਹੋ ਰਿਹਾ ਜੀ, ਭਗਵੰਤ ਮਾਨ ਜੀ ਨੂੰ ਬੇਨਤੀ ਹੈ ਉਰੇ ਕੋਈ ਨਾ ਕੋਈ ਹੀਲਾ ਕਰਨ, ਲਾਈਟ ਦਾ ਬਹੁਤ ਬੁਰਾ ਹਾਲ ਹੈ ਜੀ।
ਉਹ ਕੋਈ ਬੇਨਤੀ ਨਹੀਂ ਹੈ ਭਗਵੰਤ ਮਾਨ ਨੂੰ।
ਠੀਕ ਹੈ ਜੀ, ਇਹ ਹੀਲਾ ਹੋਇਆ ਤਾਂ ਮਰੀਜ਼ ਮਰਨਗੇ ਬਸ ਗਰਮੀ ਦੇ ਵਿੱਚ ਤਾਂ। ਜਨਰੇਟਰ ਪਤਾ ਨਹੀਂ ਹੈ ਜੀ ਨਾ ਹੈ, ਪਰ ਜਦ ਲਾਈਟ ਹੀ ਦੋ ਦੋ ਘੰਟੇ ਜਾ ਰਹੀ ਹੈ ਜੀ।
ਤੁਸੀਂ ਜਨਰੇਟਰਾਂ ਦੀ ਵੀਡੀਓ ਬਣਾਓ, ਜਨਰੇਟਰ ਕੋਈ ਚੱਲ ਰਿਹਾ?
ਜਨਰੇਟਰ ਦੇ ਇੱਕ ਜਨਰੇਟਰ ਚੱਲ ਰਿਹਾ ਵੀਰੇ, ਜਿਹੜੇ ਇੱਕ ਨੰਬਰ ਦੇ ਵਿੱਚ ਚੱਲ ਰਿਹਾ ਨਾ, ਇੱਕ ਨੰਬਰ ਵਾਰਡ ਦੇ ਵਿੱਚ, ਬਾਕੀ ਜਨਰੇਟਰ ਬਿਲਕੁਲ ਪਤਾ ਨਹੀਂ ਖਰਾਬ ਨੇ, ਪਤਾ ਨਹੀਂ ਕੀ ਹੈ, ਇਹਨਾਂ ਨੂੰ ਪਤਾ ਇਹ।
ਕੋਈ ਨਹੀਂ ਚੱਲ ਰਿਹਾ, ਸਾਰੇ ਬੰਦ ਨੇ।
ਚਾਹੀਦੀ ਉਹ ਸਾਰੀ ਅਸੀਂ ਕਰਾਂਗੇ।
ਮੰਤਰੀ ਸਾਹਿਬ, ਰਾਤੀ ਲਾਈਟ ਗਈ ਸੀ, ਲੋਕੀ ਪਰੇਸ਼ਾਨ ਸੀਗੇ। ਕਹਿੰਦੇ ਉਹਦੇ ਜਿਹੜੇ ਸਟਾਫ ਜਿਹੜੇ ਸਟਾਫ ਉਹ ਏਸੀ 'ਚ ਬੈਠਾ, ਜਿਹੜੇ ਮਰੀਜ਼ ਆ, ਬੱਚੇ ਆ, ਉਹ ਗਰਮੀ 'ਚ ਮਰ ਰਿਹਾ।
ਸਰ, ਜਨਰੇਟਰ ਵਾਲਿਆਂ ਦੀ ਇਲਜ਼ਾਮ ਲਾਏ ਗਏ ਤੁਹਾਨੂੰ।
ਕੋਈ ਉਹਦੇ ਜਿਹੜਾ ਮੌਕੇ ਡੀਜ਼ਲ ਟੈਂਪੋ 'ਚ ਮੰਗਾਇਆ ਗਿਆ।
ਉਹਦੇ ਵਾਸਤੇ ਨਾ ਜੀ ਮੈਂ ਸੀਗਾ ਇਨ ਟੱਚ, ਮੇਰੇ ਸਾਰੇ ਧਿਆਨ 'ਚ ਹੈ ਜੀ। ਇਹ ਨਾ ਪਹਿਲਾਂ ਗਿਆਰਾਂ ਕੇ ਵੀ ਸੀ, ਹੁਣ ਛਿਆਸਠ ਕੇ ਵੀ ਦਾ ਹੈਗਾ ਗ੍ਰਿਡ ਹੈ ਆਪਣਾ ਹਸਪੀਟਲ ਦਾ ਸਾਰਾ ਹੌਟਲਾਈਨ ਵਾਲਾ। ਇਹ ਮਤਲਬ ਮੁੱਦਤਾਂ ਬਾਅਦ ਹੈ ਵੀ ਜਿਹੜਾ ਉਹਦੇ 'ਚ ਅੰਡਰਗਰਾਊਂਡ ਜਿਹੜੀ ਕੇਬਲ ਹੈ ਨਾ, ਉਹ ਉੱਪਰੋਂ ਜਗ੍ਹਾ ਨਹੀਂ ਸੀ ਐਡੇ ਵੱਡੇ ਦੀ ਅਤੇ ਅੰਡਰਗਰਾਊਂਡ ਕੇਬਲ ਹੈ, ਉਹਦੇ 'ਚ ਕੋਈ ਫਾਲਟ ਆ ਗਿਆ ਜੀ, ਹੈ ਨਾ। ਕਿਉਂਕਿ ਬੜੀ ਦੇਰ ਬਾਅਦ ਹੋਇਆ ਸੀਗਾ। ਜਨਰੇਟਰ ਹੈਗੇ ਆ ਸਾਡੇ ਕੋਲ, ਬੈਕਅਪ ਸਪੋਰਟ ਹੈ, ਐਮਰਜੈਂਸੀ ਵਾਸਤੇ ਹੈਗੀ ਆ, ਵਾਰਡਾਂ 'ਚ ਨਹੀਂ ਹੋ ਸਕਦੀ, ਉਹ ਸਾਰੇ ਹਸਪਤਾਲ ਦੀ ਨਹੀਂ ਹੁੰਦੀ, ਲੇਕਿਨ ਜਨਰੇਟਰ ਹੈਗੇ ਆ ਸਾਡੇ ਕੋਲ ਸਾਰੇ। ਉਹਦੇ 'ਚ ਇੱਕ ਦੋ ਜਗ੍ਹਾ 'ਤੇ ਜਿਹੜਾ ਸੀਗਾ ਉਹਦੇ 'ਚ ਲੈਗ ਪੀਰੀਅਡ ਤੁਸੀਂ ਕਹਿ ਲਓ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਉਹ ਅਸੀਂ ਅੱਜ ਮੈਂ ਚਾਰ ਵਜੇ ਉਹਦੇ 'ਚ P S P C L ਵਾਲੇ ਜੀ, ਆਪਣਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਅਤੇ ਮੈਡੀਕਲ ਕਾਲਜ ਦਾ ਪ੍ਰਸ਼ਾਸਨ ਹੈ, ਉਹਨਾਂ ਦੀ ਕੰਬਾਈਨਡ ਮੀਟਿੰਗ ਬੁਲਾਈ ਆ ਅਤੇ ਉਹਦੀ ਜਿਹੜੀ ਕੰਟੀਜੈਂਸੀ ਪਲਾਨ ਹੈ ਉਹਦੇ 'ਚ ਜਿਹੜਾ ਆਪਣਾ ਰਿਐਕਸ਼ਨ ਟਾਈਮ ਹੈ ਉਹ ਇੱਕ ਦੋ ਤਿੰਨ ਮਿੰਟ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਔਰ ਇੱਦਾਂ ਦੀ ਆਉਂਦੀ ਆ ਅਤੇ P S P C L ਵਾਲਿਆਂ ਨੂੰ ਵੀ ਮੈਂ ਕਿਹਾ ਵੀ ਤੁਸੀਂ ਸਾਨੂੰ ਕੋਈ ਅਲਟਰਨੇਟ ਸੋਰਸ ਜਿਹੜਾ ਕੋਈ ਮਤਲਬ ਕੋਈ ਸਟੈਂਡ ਬਾਈ ਹੋਵੇ, ਜੇ ਇੱਧਰੋਂ ਹੋ ਗਿਆ ਤਾਂ ਉਹਨੂੰ ਤੁਸੀਂ ਆਪਣਾ ਫਲਿੱਪ ਕਰਕੇ ਘੱਟੋ ਘੱਟ ਸਾਡੀ ਜਿਹੜੇ ਪੇਸ਼ੈਂਟ ਲਾਈਫ ਸਪੋਰਟ 'ਤੇ ਆ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਜਦੋਂ ਤੁਸੀਂ ਡਿਪੈਂਡੈਂਟ ਹੁੰਦੇ ਹੋ ਜੀ ਟੈਕਨੋਲੋਜੀ ਦੇ ਉੱਤੇ, ਤੁਸੀਂ ਦੇਖੋ ਤੁਹਾਡੇ ਸਾਹਮਣੇ ਮਾਈਕਰੋਸੋਫਟ ਦਾ ਪੂਰੀ ਦੁਨੀਆ ਦੇ ਵਿੱਚ ਹੋਇਆ, ਕੋਈ ਇੱਕ ਦੂਜੇ ਵਾਸਤੇ ਜਸਟੀਫਿਕੇਸ਼ਨ ਨਹੀਂ ਹੈ, ਬਟ ਇਹ ਚੀਜ਼ਾਂ ਹੋ ਜਾਂਦੀਆਂ ਜੀ। ਮਤਲਬ ਫਾਲਟ ਆ ਗਿਆ, ਬੜੀ ਦੇਰ ਬਾਅਦ ਆਇਆ ਔਰ ਅੰਡਰਗਰਾਊਂਡ ਫਾਲਟ ਸੀਗਾ, ਬਟ ਲੱਕੀਲੀ ਤੁਸੀਂ ਕਹਿ ਲਓ ਵੀ ਜਲਦੀ ਠੀਕ ਹੋ ਗਿਆ, ਮਤਲਬ ਬਹੁਤ ਜ਼ਿਆਦਾ ਲੰਬਾ ਪੀਰੀਅਡ ਨਹੀਂ ਸੀ, ਦੋ ਤਿੰਨ ਘੰਟੇ 'ਚ ਫਿਕਸ ਹੋ ਗਿਆ। ਨਹੀਂ ਤਾਂ ਕਈ ਵਾਰੀ ਅੰਡਰਗਰਾਊਂਡ ਫਾਲਟ ਨੂੰ ਲੰਬਾ ਟਾਈਮ ਵੀ ਲੱਗ ਜਾਂਦਾ। ਅਤੇ ਜਨਰੇਟਰ ਦੀ ਅਸੀਂ ਬੈਕਅਪ ਕੀਤੀ ਹੈ ਜੀ, ਉਹਨੂੰ ਹੋਰ ਅਸੀਂ ਜਿਹੜਾ ਆਪਣਾ ਸਿਸਟਮ ਹੈ ਉਹਨੂੰ ਬਿਹਤਰ ਬਣਾਵਾਂਗੇ। ਅੱਜ ਉਹਦੇ ਵਾਸਤੇ ਮੈਂ ਸਾਰੇ ਜਿੰਨੇ ਵੀ ਸਟੇਕ ਹੋਲਡਰ ਹੈ, ਕੰਸਰਨ ਬੰਦੇ ਆ, ਉਹਨਾਂ ਦੀ ਮੈਂ ਆਲਰੇਡੀ ਚਾਰ ਵਜੇ ਮੀਟਿੰਗ ਬੁਲਾ ਲਈ, ਉਹਦੇ ਸਾਰਾ ਅਸੀਂ ਕਰਾਂਗੇ।
ਡਾਕਟਰ ਸਾਹਿਬ, ਇੱਕ ਮਰੀਜ਼ਾਂ ਨੂੰ ਪ੍ਰੋਬਲਮ ਹੋ ਰਹੀ ਹੈ ਕਿ ਇੱਕ ਦਵਾਈਆਂ ਨਹੀਂ ਮਿਲਦੀਆਂ ਤੇ ਜਿਹੜੇ ਟੈਸਟ ਹੈ ਡਾਕਟਰ ਬਾਹਰੋਂ ਕਰਾ ਰਹੇ ਆ, ਜਿਹੜੇ ਕਿ ਦਸ ਤੋਂ ਪੰਦਰਾਂ ਹਜ਼ਾਰ ਦੇ ਉੱਤੇ। ਕਈ ਮਰੀਜ਼ ਇੱਥੋਂ ਦੀ ਬਹੁਤ ਸ਼ਿਕਾਇਤ ਕਰ ਰਹੇ ਆ।
ਨਹੀਂ, ਮੈਨੂੰ ਕੋਈ ਤੁਸੀਂ ਸਪੈਸੀਫਿਕ ਕੰਪਲੇਂਟ ਦੱਸੋ। ਮੈਂ ਤੁਹਾਨੂੰ ਪਤਾ ਮੈਂ ਬਾਰ-ਬਾਰ ਵਿਜ਼ਿਟ ਕਰਦਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਸਰ ਸਾਰੇ ਸਰਕਾਰੀ ਹਸਪਤਾਲਾਂ 'ਚ ਦਵਾਈਆਂ ਫ੍ਰੀ ਦੇਣੀਆਂ। ਉਹ ਅਸੀਂ ਇਹਨਾਂ ਦੀ ਜਿਹੜੀ ਹੈ ਐਸੈਂਸ਼ੀਅਲ ਡਰੱਗ ਲਿਸਟ ਹੈ ਉਹ ਇਹਨਾਂ ਕੋਲ ਅਵੇਲੇਬਲ ਹੈ। ਕਿੰਨੀਆਂ ਹੈਗੀਆਂ ਜੀ ਹੁਣ? ਕਿੱਧਰ ਗਏ ਆਪਣੇ ਉਹ ਐਮ ਐਸ ਸਾਹਿਬ? ਤੁਸੀਂ ਇੱਧਰ ਆਓ ਨਾ ਤੁਸੀਂ।
ਵੀ ਇੱਥੇ ਬਣਾ ਇੱਧਰ ਆਓ। ਕਿੰਨੀਆਂ ਈਡੀਐਲ 'ਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਤੁਹਾਡੇ ਕੋਲ ਹੁਣ?
ਸਰ, ਸਾਰੀਆਂ ਅਵੇਲੇਬਲ ਹੈ ਜੀ ਜਿਹੜੀਆਂ, ਹਾਂਜੀ, two two fifty seven E D L ਵਾਲੀਆਂ।
ਦੋ ਸੌ ਮਤਲਬ ਦੋ ਸੌ ਪਲੱਸ ਆ ਕਿੰਨੇ? ਦੋ ਸੌ ਸਤਵੰਜਾ ਜਿਹੜੀਆਂ ਐਸੈਂਸ਼ੀਅਲ ਡਰੱਗ ਲਿਸਟ ਜਿਹਨੂੰ ਕਹਿੰਦੇ ਆ, ਉਹ ਸਾਰੀਆਂ ਅਵੇਲੇਬਲ ਹੈ ਜੀ। ਕਿਤੇ ਐਡਮਿਨਿਸਟ੍ਰੇਟਿਵ ਪ੍ਰੋਬਲਮ ਹੋ ਸਕਦੀ ਹੈ, ਤੁਸੀਂ ਮੈਨੂੰ ਸਪੈਸੀਫਿਕ ਐਗਜ਼ਾਮਪਲ ਦੱਸੋ। ਇਸੇ ਤਰ੍ਹਾਂ ਜਿਹੜੀਆਂ ਨਾਨ ਈਡੀਐਲ ਹੈ, ਉਹਦਾ ਵੀ ਅਸੀਂ ਜਿਹੜੀਆਂ ਹੈਗੀਆਂ, ਜਿਹੜੀਆਂ ਸਾਡੇ ਕੋਲੇ ਮਤਲਬ ਸਟੇਟ ਤੋਂ ਸਪਲਾਈ ਨਹੀਂ ਹੁੰਦੀਆਂ, ਪੰਜ- Punjab health system corporation supply ਨਹੀਂ ਹੁੰਦੀਆਂ, ਉਹ ਵੀ ਅਸੀਂ ਉਹਨਾਂ ਨੂੰ ਫੰਡਸ ਦੇ ਰਹੇ ਹਾਂ ਤੇ ਉਹਨਾਂ ਨੂੰ ਫੰਡਸ ਦਿੱਤੇ ਹੋਏ, ਉਹ ਵੀ ਅਸੀਂ ਐਮਰਜੈਂਸੀ 'ਚ ਪਰਚੇਜ਼ ਕਰ ਰਹੇ ਹਾਂ ਤੇ ਮੈਂ ਰੈਗੂਲਰਲੀ ਆਪ ਮੋਨੀਟਰ ਕਰ ਰਿਹਾ ਜੀ।
ਸਰ, ਐਮਰਜੈਂਸੀ 'ਚ ਪਰਚੇਸ ਕਰ ਲਈਆਂ ਕਰ ਲਈਆਂ ਸਰ।
ਇੱਕ
ਸਰ, ਗੱਲ ਕਰੀਏ ਅਹ, ਰਜਿੰਦਰਾ ਦਾ, ਚਲੋ ਤੁਸੀਂ ਸੌਰਟ ਆਊਟ ਕਰ ਰਹੇ ਹੋ, ਪਟਿਆਲਾ ਟੂ ਦੀ ਗੱਲ ਕਰੀਏ ਤਾਂ ਕੱਲ ਰਾਤ ਤੋਂ ਹਜੇ ਤੱਕ ਦਸ ਵਜੇ ਤੋਂ ਲਾਈਟ ਗਈ ਹੋਈ ਹੈ, ਅਜੇ ਤੱਕ ਨਹੀਂ ਆ ਰਹੀ। ਕਾਫੀ ਸਾਰੇ ਏਰੀਏ ਬੰਦ ਪਏ ਨੇ।
ਉਹਦੇ 'ਚ ਨਾ ਜਿਵੇਂ ਮੈਂ ਪੀ ਦੱਸਿਆ ਵੀ ਸ਼ਾਮ ਨੂੰ ਮੈਂ ਚਾਰ ਵਜੇ P P S P C L ਦੀ ਬਣਾਈ ਆ, ਮੈਂ ਸਾਰਾ ਰਿਵਿਊ ਕਰ ਰਿਹਾ ਹੈਗਾ, ਕਿਉਂਕਿ ਅੱਜ ਕੱਲ੍ਹ ਨਾ ਜਿਹੜੀ ਡਿਮਾਂਡ ਸਪਲਾਈ ਹੈ, ਡਿਮਾਂਡ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਉਹਦੇ ਨਾਲ ਕੁਛ ਇੱਕ ਜਗ੍ਹਾ 'ਤੇ ਜਿਵੇਂ ਕਿਤੇ ਟਰਾਂਸਫਾਰਮਰ ਸੜ ਗਿਆ, ਉਹ ਮੈਂ ਸਾਰਾ ਅੱਜ ਕਰ ਰਿਹਾ ਹੈਗਾ ਵੀ ਉਹਦੇ 'ਚ ਜਿਹੜੀ ਹੈਗੀ ਆ ਲੋਕਾਂ ਨੂੰ ਦਿੱਕਤ ਨਾ ਆਵੇ। ਉਹਨੂੰ ਜਲਦੀ ਲੱਗੀਆਂ ਹੋਈਆਂ ਸਾਰੀਆਂ ਟੀਮਾਂ ਲੱਗੀਆਂ ਹੋਈਆਂ, ਮੈਂ ਉਹਨਾਂ ਨੂੰ ਪ੍ਰੈਸ਼ਰਾਈਜ਼ ਵੀ ਕਰ ਰਿਹਾ। ਮੈਂ ਇਸ ਤੋਂ ਜ਼ਿਆਦਾ ਫਿਰ ਨਾ ਜੀ ਉਹਨਾਂ ਦਾ ਜਿਹੜਾ ਕੰਮ ਹੈ ਉਹ ਮਤਲਬ ਅਰਲੀਐਸਟ ਪੋਸੀਬਲ ਜਿਹੜਾ ਉਹ ਰੀਸਟੋਰ ਕਰਨ ਲੱਗੇ। ਸਾਰੀ ਟੀਮਾਂ ਇਨ ਟੱਚ ਹੈ ਜੀ ਉਹਨਾਂ ਦੇ ਨਾਲ।
ਸਰ, ਬੱਚੇ ਦੀ ਫੈਮਿਲੀ ਆ ਗਈ ਉਰੇ ਜਿਹਦੀ ਡੈਥ ਹੋਈ ਹੈ?
ਹਾਂ, ਉਹਨਾਂ ਦੇ ਫਾਦਰ ਨੂੰ ਮਿਲ ਕੇ ਆਇਆ ਜੀ।
ਕਾਰਨ ਕੀ ਲੱਗਦਾ, ਸੁਸਾਈਡ ਕਿਉਂ ਕੀਤਾ? ਕਾਰਨ ਪ੍ਰੈਸ਼ਰ ਸੀਗਾ?
ਉਹ ਕਾਰਨ ਮਤਲਬ ਦੱਸਿਆ ਮੈਂ ਤੁਹਾਨੂੰ ਜੀ, ਬੱਚੇ ਦਾ ਮੈਂ ਤੁਹਾਨੂੰ ਦੱਸਤਾ ਕਿ ਉਹ ਜਿਹੜਾ ਉਹਦਾ ਕਾਰਨ ਇਹ ਸੀਗਾ ਕਿ ਬੱਚੇ ਦਾ ਥੀਸਿਸ ਸੀਗਾ, ਉਹਦਾ ਐਗਜ਼ਾਮ ਹੋਣੇ ਸੀ, ਉਹਨੇ ਸਾਰਾ ਡਾਟਾ ਸਾਰਾ ਕੁਝ ਕਰ ਲਿਆ ਸੀਗਾ ਅਤੇ ਉਹਦਾ ਜਿਹੜਾ ਕੰਪਿਊਟਰ ਸੀਗਾ ਉਹ ਕ੍ਰੈਸ਼ ਕਰ ਗਿਆ। ਉਹਦੇ ਟੀਚਰਸ ਨੇ ਉਹਨੂੰ ਕਿਹਾ ਵੀ ਸੀ ਕਿ ਕੋਈ ਗੱਲ ਨਹੀਂ ਬੱਚੇ, ਆਪਾਂ ਕਰ ਲੈਂਦੇ ਹਾਂ, ਉਹਦੀ ਮਦਦ ਵੀ ਕਰ ਰਹੇ ਸੀਗੇ, ਤਕਰੀਬਨ ਹੋ ਵੀ ਗਿਆ ਸੀਗਾ ਜਿਹੜੀ ਉਹਦੀ ਅਪਰੂਵਡ ਪਲਾਨ ਸੀਗੀ, ਲੇਕਿਨ ਉਹ ਬੱਚਾ ਕਿਤੇ ਪ੍ਰੈਸ਼ਰ ਲੈ ਗਿਆ। ਇੱਕ ਮੋਮੈਂਟਰੀ ਡਿਸੀਜਨ ਹੁੰਦਾ ਜੀ ਬੱਚੇ ਦਾ, ਇਮੋਸ਼ਨਲ ਜਿਹੜਾ ਸੈਂਸਟਿਵ ਬੱਚਾ ਹੁੰਦਾ ਵੀ ਉਸ ਵੇਲੇ ਕਰਕੇ ਨਾ ਜੀ ਉਹਨੂੰ ਲੱਗਦਾ ਵੀ ਸ਼ਾਇਦ ਇਹ ਵੇ ਆਊਟ ਹੈ, ਬਟ ਉਹ ਆਪਣੇ ਪੇਰੈਂਟਸ ਬਾਰੇ, ਦੂਜਿਆਂ ਬਾਰੇ, ਉਹ ਜੇ ਕਿਤੇ ਇੱਕ ਦੋ ਚਾਰ ਮਿੰਟ ਲੰਘ ਜਾਣ, ਜੇ ਉਹਨੇ ਕਿਤੇ ਬਾਈ ਚਾਂਸ ਆਪਣੀ ਮਦਰ ਨਾਲ ਜਾਂ ਫੋਨ 'ਤੇ ਵੀ ਜਾਂ ਕਿਸੇ ਇੱਥੇ ਆਪਣੀ ਕਿਸੇ ਕੁਲੀਗ ਨਾਲ ਜਾਂ ਕਿਸੇ ਟੀਚਰ ਨਾਲ ਸ਼ੇਅਰ ਕੀਤਾ ਹੁੰਦਾ ਤਾਂ ਸ਼ਾਇਦ ਇਸ ਤੋਂ ਬਚਿਆ ਜਾ ਸਕਦਾ ਸੀ।
ਸਰ, ਪੋਸਟਮਾਰਟਮ ਅੱਜ ਹੋਏਗਾ?
ਪੋਸਟਮਾਰਟਮ ਚੱਲ ਰਿਹਾ ਜੀ, ਹਾਂਜੀ। ਉਹ ਦੂਜਾ ਜਿਹੜਾ ਹੈਗਾ ਕਿ ਅਸੀਂ ਜਿਹੜਾ ਉਹਦੇ ਵਾਸਤੇ ਨਾ ਇੱਕ ਜਿਹੜਾ ਮੈਕੈਨਿਜ਼ਮ ਹੈ ਹੋਰ ਇਹਨੂੰ ਬਿਹਤਰ, ਜਿਹੜਾ ਸਟੂਡੈਂਟਸ ਦੇ ਨਾਲ ਹੈ ਉਹ ਇੰਟਰੈਕਸ਼ਨ ਜਿਹੜਾ ਟੀਚਰਸ ਦਾ ਔਰ ਪੇਰੈਂਟਸ ਦੇ ਨਾਲ ਵੀ ਜਿਹੜਾ ਹੈਗਾ, ਮੈਂ ਉਹਨਾਂ ਨੂੰ ਵੀ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਜਦੋਂ ਵੀ ਕੋਈ ਤੁਹਾਨੂੰ ਕੋਈ ਪ੍ਰੈਸ਼ਰ ਹੈ, ਕੋਈ ਦਿੱਕਤ ਹੈ, ਕੋਈ ਸਾਨੂੰ ਦੱਸੋ, ਅਸੀਂ we are there to help you. ਅਸੀਂ ਤੁਹਾਡੇ ਮਾਂ-ਬਾਪ ਹੀ ਹਾਂ, ਤੁਹਾਡੇ ਟੀਚਰਸ ਵੀ ਤੁਹਾਡੇ ਮਾਂ-ਬਾਪ ਆ। ਬੱਚੀ ਚੇਨਈ 'ਤੇ ਰਹਿਣ ਵਾਲੀ ਸੀ, ਬਹੁਤ ਦੂਰ ਸੀ ਆਪਣੇ ਪੇਰੈਂਟਸ ਤੋਂ। ਸੋ ਉਹ ਬੜਾ ਅਨਫੋਰਚੂਨੇਟ ਹੋਇਆ ਜੀ, ਬਹੁਤ ਹੀ ਦੁਖਦਾਈ ਘਟਨਾ ਹੈਗੀ ਆ, ਅਸਹਿ ਦੁੱਖ ਹੈ ਮਾਂ-ਬਾਪ ਵਾਸਤੇ।
ਸਰ, ਬੱਚੇ ਦੀ ਫੈਮਿਲੀ ਨੂੰ ਕੋਈ ਫੰਡ ਵਾਪਸ ਮਿਲ ਰਿਹਾ ਉੱਥੇ ਤੋਂ ਸਰਕਾਰ ਨੂੰ?
ਹਾਂਜੀ
ਬੱਚੇ ਦੀ ਫੈਮਿਲੀ ਨੂੰ ਮਿਲ ਰਿਹਾ ਫੰਡ ਵਗੈਰਾ ਸਰਕਾਰ?
ਕੋਈ ਹੈਲਪ ਦਿੱਤੀ ਜਾਊਗੀ ਸਰ ਸਰਕਾਰ ਵੱਲੋਂ?
ਹਾਂਜੀ, ਪੂਰੀ ਪੂਰੀ ਹਰ ਸੰਭਵ ਮੈਂ ਉਹਨਾਂ ਨੂੰ ਕਿਹਾ ਜੀ, ਉਹਨਾਂ ਨੂੰ ਆਫਰ ਕੀਤਾ ਔਰ they are ਮਤਲਬ ਉਹਦੇ ਫਾ ਸਾਰੇ ਸੈਟਿਸਫਾਈਡ ਹੈ ਜੀ। ਉਹਨਾਂ ਦਾ ਅਸੀਂ ਸਾਰਾ ਉਹਨਾਂ ਦੇ ਲੋਕਲ ਕੰਟੈਕਟ ਹੈਗੇ ਆ ਜੀ ਆਪਣੇ, ਉਹਨਾਂ ਦੇ ਫਰੈਂਡਸ ਹੈਗੇ ਉਹਨਾਂ ਕੋਲ, ਅਸੀਂ ਉਹਨਾਂ ਨੂੰ ਸਟੇ ਦਾ ਸਾਰਾ ਕੁਛ ਮੈਂ ਅਰੇਂਜ ਕੀਤਾ ਸੀਗਾ। ਬਾਕੀ ਜੋ ਵੀ ਹੋਏਗਾ, ਐਂਬੂਲੈਂਸ ਹੈ, ਉਹਨਾਂ ਨੇ ਬਾਈ ਏਅਰ ਲੈ ਕੇ ਜਾਣਾ ਚਾਹੁੰਦੇ ਆ, ਉਹਦੀ ਇੰਬਾਮਿੰਗ ਕਰਨੀ ਆ, ਉਹ ਸਾਰਾ ਕੁਛ ਅਸੀਂ ਕਰਕੇ ਦਿਆਂਗੇ ਜੀ।